ਹਾਂਜੀ, ਅੱਜ ਅਸੀਂ ਖੜੇ ਸੀ ਜਲੰਧਰ ਸਿਟੀ ਕਾਲਜ ਦੇ ਵਿੱਚ, ਜਿੱਥੇ ਡੌਗ ਸ਼ੋ ਹੋ ਰਿਹਾ। ਅੱਜ ਮੈਂ ਤੁਹਾਨੂੰ ਦਿਖਾਣਾ ਨਾ, ਇੰਡੀਆ ਦੇ ਵਿੱਚ ਵੀ ਬਹੁਤ ਵਧੀਆ ਬਰੀਡ ਨੇ ਡੌਗ ਦੀਆਂ। ਮੰਨ ਲਓ ਲੋਕਾਂ ਨੂੰ ਅੱਜ ਕੱਲ੍ਹ ਕਰੇਜ ਬਹੁਤ ਚੜਿਆ ਹੋਇਆ ਵੀ ਬਾਹਰ ਦੀ ਬਰੀਡ ਦਾ, ਵੀ ਬਾਹਰ ਦੇ ਡੌਗ ਮੰਗਾਣੇ ਆ ਕਿਸੇ ਨੇ ਕੋਈ। ਮੈਂ ਕਿਸੇ ਇੱਕ ਨਸਲ ਨੂੰ ਨਹੀਂ ਕਹਿੰਦਾ, ਬਹੁਤ ਸਾਰੀਆਂ ਜਿਹੜੀਆਂ ਵਿਦੇਸ਼ੀ ਨਸਲਾਂ ਨੇ ਉਹਨਾਂ ਦਾ ਕਰੇਜ ਬਣਿਆ ਹੋਇਆ ਲੋਕਾਂ ਨੂੰ। ਪਰ ਇੱਥੇ ਮੈਨੂੰ ਇੱਕ ਵੀਰ ਮਿਲਿਆ ਤੇ ਉਹਦੇ ਕੋਲੇ ਇੰਡੀਆ ਦੀ ਬਰੀਡ ਹੈ। ਇੰਡੀਆ ਦੀ ਬਰੀਡ ਮਾੜੀ ਨਹੀਂ ਹੁੰਦੀ ਹੈਗੀ। ਤੁਸੀਂ ਦੇਖੋਗੇ ਘਰ ਦੇ ਵਿੱਚ ਰੱਖਣ ਵਾਸਤੇ, ਇੱਕ ਤਾਂ ਇਹ ਗਾਰਡ ਵਾਸਤੇ ਬਹੁਤ ਵਧੀਆ ਬਰੀਡ ਹੈ। ਸਾਰੀ ਜਾਣਕਾਰੀ ਮੈਂ ਲੈਣਾ, ਕਿਹੜੀ ਬਰੀਡ ਹੈ ਨਾ ਇੰਡੀਆ ਦੀ, ਕੀ ਨਾਂ ਇਹਦਾ ਤੇ ਕਿੰਨੀ ਏਜ ਹੈ, ਕੀ ਗੱਲਬਾਤ ਆ, ਵੀਰ ਕਿੱਥੋਂ ਆਏ ਨੇ, ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਭਾਈ ਵਧੀਆ ਜੀ, ਵਧੀਆ।
ਕਿ ਆਪਾਂ ਕਿੱਥੋਂ ਆਏਗੇ?
ਭਾਈ ਲੋਕਲ ਜਲੰਧਰ ਤੋਂ ਹੈ।
ਲੋਕਲ ਜਲੰਧਰ ਤੋਂ। ਆਪਣਾ ਸ਼ੁਭ ਨਾਮ ਕੀ ਹੈ?
ਵਿਨੇ ਭਾਈ, ਵਿਨੇ ਜਸਵਾਲ।
ਵਿਨੇ ਜਸਪਾਲ।
ਹਾਂਜੀ।
ਵਿਨੇ ਜੀ, ਕੰਮਕਾਰ ਕਿਵੇਂ ਚੱਲ ਰਿਹਾ?
ਕੰਮ ਕਰ ਪਏ ਠੀਕ ਹੈ, dogs ਕਰਦੇ ਹਾਂ ਮਾੜਾ ਮੋਟਾ।
ਅੱਛਾ, ਡੌਗ ਦਾ ਕੰਮ ਕਰਦੇ ਆਪਾਂ?
dogs ਆਈ।
ਕਿਹੜਾ ਕੈਨਲ ਆਪਣਾ?
ਕੋਈ ਕੈਨਲ ਨਹੀਂ ਹੈ, ਆਨਲਾਈਨ ਸਿਰਫ।
ਅੱਛਾ, Home breed, home breed, Indian dog.
Home breed ਸਿਰਫ Indian dogs, ਸਿਰਫ Indian dog ਪੂਰਾ ਪਾਣਾ।
Indian ਦਾ ਕਰੇਜ ਹੈ ਤੁਹਾਨੂੰ ਪੂਰਾ,
Love Indian breed dogs.
Love Indian breed dog. ਤੇ ਇਹਨੂੰ ਕਰੋ ਸਾਹਮਣੇ, ਹੁਣ ਆਪਾਂ ਦਰਸ਼ਕਾਂ ਦੇ ਰੂਬਰੂ ਕਰੀਏ ਇਹਨੂੰ, ਹਨਾ। ਤੇ ਆ ਜਾਓ ਜੀ ਇੱਧਰ ਨੂੰ। ਆਹ ਦੇਖੋ ਬਾਈ, ਪਹਿਲਾਂ ਤਾਂ ਤੁਸੀਂ ਬਰੀਡ ਐਂ ਹੀ ਦੇਖ ਲਓ, ਗੱਲਾਂ ਬਾਤਾਂ ਆਪਾਂ ਨਾਲ ਨਾਲ ਜਾਰੀ ਰੱਖਾਂਗੇ। ਆਹ ਦੇਖੋ ਕਿੰਨੀ ਹੈਲਦੀ ਤੇ ਹੈਵੀ ਬਰੀਡ ਹੈ ਤੇ ਪੂਰਾ ਸਟਰਕਚਰ ਦੇਖੋ ਕਿੰਨਾ ਵਧੀਆ, ਇਹਦੇ ਲੈਗ ਬੋਨ ਵਗੈਰਾ ਸਾਰਾ ਕੁਝ ਓਕੇ ਆ, ਹੈੱਡ ਫੇਸ ਆਹ ਦੇਖੋ। ਤੇ ਵੀਰ ਇਹ ਕਿਹੜੀ ਬਰੀਡ ਆ ਪਹਿਲਾਂ ਤਾਂ ਇਹ ਦੱਸੋ ਹੁਣ ਆਪਾਂ ਨੂੰ।
ਭਾਈ ਇਹ ਬਰੀਡ ਹੈ ਇੰਡੀਅਨ ਮੈਸਟਿਫ ਬੁੱਲੀ ਕੁੱਤਾ।
ਇੰਡੀਅਨ ਮੈਸਟਿਫ ਬੁਲੀ ਕੁੱਤਾ, ਇਹਨੂੰ ਕਹਿੰਦੇ ਨੇ ਬੁਲੀ ਕੁੱਤਾ ਇੰਡੀਅਨ।
ਬੁੱਲੀ ਕੁੱਤਾ
ਆਹ ਦੇਖੋ ਇੰਡੀਆ ਦੀ ਜ਼ਬਰਦਸਤ ਬਰੀਡ ਆ ਪੂਰੀ। ਤੇ ਏਜ ਕਿੰਨੀ ਹੈ ਇਹਦੀ?
ਤਿੰਨ ਸਾਲ ਭਾਜੀ।
ਮੇਲ ਫੀਮੇਲ ਕੀ ਆ?
Female, female.
ਤਿੰਨ ਸਾਲ ਦੀ ਫੀਮੇਲ ਹੈ। ਅੱਛਾ, ਇਹ ਤੁਸੀਂ ਇਹਨੂੰ ਕਦੋਂ ਤੋਂ ਮੀਟਿੰਗ ਕਰਵਾ ਰਹੇ ਹੋ?
ਮੀਟਿੰਗ ਹਾਲੇ ਕੋਈ ਨਹੀਂ ਕਰਵਾਈ ਇਹਦੀ।
ਇੱਕ ਵੀ ਨਹੀਂ ਕਰਵਾਈ ਹੁਣ ਤੱਕ, ਇਹਨੂੰ ਤੁਸੀਂ ਪਾਲਿਆ ਹੀ ਹੈ।
ਕਰਵਾਈ ਕਿਉਂਕਿ ਪਾਲਿਆ ਹੀ ਆ। ਮੀਟਿੰਗ ਤਾਂ ਨਹੀਂ ਕਰਵਾਈ ਕਿਉਂਕਿ ਇਹਦੇ ਇਹਦੇ ਮੁਕਾਬਲੇ ਕੁੱਤਾ ਹੈ ਨਹੀਂ ਇੱਥੇ।
ਅੱਛਾ, ਜਾਣੀ ਕਿ ਤੁਹਾਨੂੰ
ਜਿਹੜੇ ਹੈਗੇ ਆ ਉਹ ਬਹੁਤ ਅਗਰੈਸਿਵ ਹੈ, ਫਾਈਟਰਸ ਹੈ।
ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨੀ ਕੁਆਲਿਟੀ ਇਹਦੇ 'ਚ ਹੈ ਉਹ ਦੂਜੇ ਡੌਗ 'ਚ ਤੁਹਾਨੂੰ ਮਿਲੀ ਨਹੀਂ।
ਭਾਈ ਕੁਆਲਿਟੀ ਮਿਲੀ ਬਟ ਨੇਚਰ ਵਾਈਜ਼ ਇਹ ਇਹ ਹਿਊਮਨ ਫਰੈਂਡਲੀ ਹੈ।
ਅੱਛਾ, ਨੇਚਰ ਕਿੱਦਾਂ ਦੀ ਇਹਦੀ? ਅੱਛਾ
ਘਰ ਬੱਚੇ ਹੈ, ਕੋਈ ਵੱਡਾ ਆ ਗਿਆ, ਖੇਲਣਾ ਇਹਨੇ, ਪਛਾਣਨਾ ਹੈ।
ਅੱਛਾ,
ਜੇ ਕੋਈ ਚੋਰ ਆਇਆ, ਇਹਨੇ ਭਾਪ ਲਾਣਾ ਤੇ ਫੜਨਾ ਨੂੰ, ਫੇਰ ਪੂਰੀ ਪੂਰੀ ਕੌੜੀ।
ਫਿਰ ਪੂਰੀ ਅਗਰੈਸਿਵ ਹੁੰਦੀ ਹੈ, ਪੂਰੀ ਕੌੜਾ।
ਪਰ ਇੱਦਾਂ ਨਹੀਂ ਹੈ ਕਿ ਹਾਂ ਕਿਸੇ ਨੇ ਹੱਲ ਕੀਤੀ ਤਾਂ ਦੰਦੀ ਮਾਰ ਲਈ, ਐਗਰੈਸ਼ਨ ਨਹੀਂ ਹੈ ਮੋਸਟਲੀ।
ਅੱਛਾ, ਉੱਦਾਂ ਨਹੀਂ ਜਦੋਂ ਕੋਈ ਬੰਦਾ ਕੋਈ ਬਾਹਰੋਂ ਅਣਚੇਤ ਆ ਜੇ, ਕੋਈ ਮਿਲਣ ਵਾਸਤੇ ਆ ਜੇ ਕੋਈ ਰਿਸ਼ਤੇਦਾਰ, ਅੱਛਾ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਇਹ ਮੈਂ ਖੜਾ ਉੱਥੇ ਤਾਂ ਇਹਨੇ ਕੁਝ ਨਹੀਂ ਕਹਿਣਾ, ਕੋਈ ਦਿੱਕਤ ਨਹੀਂ। ਜੇ ਮੈਂ ਨਹੀਂ ਹੈਗਾ, ਇਹਨੇ ਅੰਦਰ ਵੜਨ ਨਹੀਂ ਦੇਣਾ ਉਹਨੂੰ।
ਤੇ ਠੀਕ ਹੈ, ਮਤਲਬ ਤੁਹਾਡੇ ਤੋਂ ਬਗੈਰ ਇਹ ਐਂਟਰ ਨਹੀਂ ਹੋਣ ਦਿੰਦੀ, ਮਤਲਬ ਘਰ ਦੀ ਰਾਖੀ ਫੁੱਲ ਕਰਦੀ ਹੈ, ਗਾਰਡਿੰਗ ਵਾਸਤੇ ਬੈਸਟ ਡੌਗ ਆ ਇੰਡੀਆ ਦਾ।
ਨਹੀਂ ਹੋਣ ਦਿੰਦੀ ਬਿਲਕੁਲ। ਪੂਰੀ ਫੁੱਲ ਮਾਰਾ, ਬੈਸਟ ਡੌਗ।
ਤੇ ਹੈਲਥ ਪੱਖੋਂ ਇਹਦੀ ਜਿਹੜੀ ਗੱਲ ਕਰਦੀ ਹੈ ਸਿਹਤ ਦੀ, ਹਨਾ, ਹੈਲਥ ਕਿੱਦਾਂ ਦੀ ਹੈ ਇਹਦੀ ਦੂਜੇ ਡੌਗ ਦੇ ਅਕੋਰਡਿੰਗ?
ਇਹਨੂੰ ਭਾਈ ਇਹ ਬਿਮਾਰੀ ਜ਼ਿਆਦਾ ਪੈਂਦੀ ਨਹੀਂ।
ਅੱਛਾ
ਇਹਨੂੰ ਸਿਰਫ ਚਾਹੀਦਾ ਹੈ ਮਾੜਾ ਬਸ ਖਾਣਾ ਪੀਣਾ, ਦੁੱਧ, ਦਹੀਂ, ਮੱਖਣ ਪਾ ਦਿਓ, ਚਾਵਲ ਪਾ ਦਿਓ, ਸਬਜ਼ੀ ਪਾ ਦਿਓ ਬੋਇਲਡ। ਮਸਾਲਾ ਨਹੀਂ ਪਾਉਣਾ ਕੁੱਤੇ ਨੂੰ ਕਦੀ, ਅਤੇ ਨਾਲੇ ਮਿੱਠਾ ਨਹੀਂ ਪਾਉਣਾ ਕਦੀ, ਕਦੀ ਨਹੀਂ ਪਾਉਣਾ।
ਅੱਛਾ, ਮਿੱਠਾ ਤੇ ਮਸਾਲਾ ਦੋਨੇ ਅਲਾਊਡ ਨਹੀਂ ਹੈਗੇ ਇਹਨੂੰ।
ਨਹੀਂ ਆਉਣ ਇਹ ਫਿਰ ਇਹ ਦੇਖੋ ਨਾ, ਹੁਣ ਅਸੀਂ ਹੁਣ ਪਾਵਾਂਗੇ ਇਹਨਾਂ ਨੂੰ ਤਾਂ ਇਹਨੂੰ ਰੈਸ਼ਿਸ ਹੋ ਜਾਣੇ ਆ ਜਾਂ ਖਾਰਿਸ਼ ਹੋਣਾ ਪੈਣੀ ਹੈ, ਇੱਦਾਂ ਹੋ ਜਾਂਦਾ ਕੁੱਤੇ ਨੂੰ ਫਿਰ।
ਹਾਂ, ਅੱਛਾ, ਇਹ ਇਹਦੀ ਡਾਈਟ ਕਿੰਨੀ ਕੁ ਆ?
ਡਾਈਟ ਨਾਰਮਲ ਅਸੀਂ ਕੁੱਤੇ ਦੀ ਰੋਟੀ ਚਾਰ ਪਾਉਂਦੇ ਆ ਤੇ ਦੋ ਟਾਈਮ ਪਾਣੀ ਹੈ, ਰੋਟੀ ਛੇ ਪਾ ਦਿਓ।
ਅੱਛਾ। ਅੱਛਾ।
ਸਵੇਰੇ ਛੇ ਪਾ, ਸ਼ਾਮ ਪਾ ਦਿਓ।
ਅੱਛਾ, ਹੁਣ ਤੁਸੀਂ ਦੋ ਟਾਈਮ ਪਾਉਣੇ, ਚਾਰ ਰੋਟੀਆਂ।
ਜੇ ਦੋ ਟਾਈਮ ਪਾਣੀ ਹੈ, ਅਸੀਂ ਛੇ ਰੋਟੀ ਪਾਣੀ ਹੈ, ਨਾਲ ਦੋ ਬੋਇਲਡ ਨੇ ਪਾਣੇ ਹੈ।
ਠੀਕ ਹੈ।
ਤੇ ਰਾਤ ਨੂੰ ਦਹੀਂ ਜਾਂ ਦੁੱਧ ਤਾਜ਼ਾ।
ਠੀਕ ਹੈ। ਤੇ ਹੋਰ ਇਹਦੇ ਚ ਦੂਜੇ ਜਿਹੜੇ ਡੌਗ ਦੇ ਅਕੋਰਡਿੰਗ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਆ ਵੀ ਬਿਮਾਰੀ ਇਹਨੂੰ ਬਹੁਤ ਘੱਟ ਲੱਗਦੀ ਹੈ ਨਾ, ਤੇ ਆਪਾਂ ਦੇਖਦੇ ਰਹਿੰਦੇ ਹਾਂ ਜਿਹਦੇ ਘਰੇ ਡੌਗ ਰੱਖੇ ਹੁੰਦੇ ਆ ਨਾ, ਤੇ ਉਹਨਾਂ ਦੇ ਥੱਬੇ ਥੱਬੇ ਦਵਾਈਆਂ ਦੇ, ਆਹ ਡੱਬਾ ਲਿਆਂਦਾ ਜੀ, ਇਹ ਲਿਆਂਦਾ ਜੀ। ਤੁਸੀਂ ਕਿੱਦਾਂ ਕਰਦੇ ਹੋ?
ਭਾਜੀ ਇਹ ਕੁੱਤੇ ਜਿਹੜੇ ਆ ਨਾ, ਇਹ ਦੇਸੀ ਹੈ, ਇਹ ਪੰਜਾਬ ਪ੍ਰਾਂਤ ਦੇ ਕੁੱਤੇ ਆ।
ਅੱਛਾ, ਠੀਕ ਹੈ, ਗੁੱਜਰਾਂ ਕੋਲ।
ਇਹ ਇਹ ਹੁੰਦੇ ਗੁੱਜਰਾਂ ਕੋਲ, ਰਫ ਐਂਡ ਟਫ ਡੌਗ, ਜਿਹਨਾਂ ਰਾਖੀ ਕਰਨੀ ਪ੍ਰੋਪਰ।
ਠੀਕ ਹੈ।
ਇਹ ਉਹ ਕੁੱਤੇ ਨੇ। ਇਹ ਨਹੀਂ ਕਿ ਹਾਂ ਏਸੀ 'ਚ ਬਹਿ ਗਏ, ਉਹ 'ਚ ਬਹਿ ਗਏ, ਉਹ ਕੁੱਤੇ ਨਹੀਂ ਭਾਜੀ। ਇਹ ਇਹਨਾਂ ਨੂੰ ਪੱਖਾ ਨਹੀਂ ਚਾਹੀਦਾ, ਸਿਰਫ ਛਾਂ ਚਾਹੀਦੀ ਇਹਨਾਂ ਨੂੰ।
ਅੱਛਾ, ਬਸ ਸਾਹ ਚਾਹੀਦੀ ਆ।
ਛ- ਛਾਂ ਹੋਵੇ, ਆਰਾਮ ਨਾਲ ਬੈਠੇ, ਕੱਚੀ ਥਾਂ ਹੋਵੇ, ਪੱਕੀ ਥਾਂ ਹੋਵੇ, ਆਰਾਮ ਨਾਲ ਠੰਡਾ ਫਰਸ਼ ਬੈਠ ਬਹਿਣਾ।
ਹੁਣ ਆਪਾਂ ਕਈ ਵਾਰੀ ਆਪਾਂ ਡੌਗ ਸ਼ੋਅ ਦੇ ਵਿੱਚ ਅੱਜ ਵੀ ਬਹੁਤ ਨੂੰ ਮਿਲਿਆਂਗੇ ਹਨਾ, ਤੇ ਅਗਲਾ ਕਹਿੰਦਾ ਇਹਨੂੰ ਏਸੀ ਲਾਣਾ ਪੈਂਦਾ ਜੀ, ਕੂਲਰ ਲਾਣਾ ਪੈਂਦਾ
ਨਹੀਂ ਨਹੀਂ ਭਾਜੀ, ਤੁਸੀਂ ਮੈਂ ਕਹਿੰਦਾ you Can't believe, ਤੁਸੀਂ ਮੈਂ ਤੁਹਾਨੂੰ ਚੈਲੰਜ ਕਰਦਾ ਆ, ਤੁਸੀਂ ਇੱਥੇ ਜਿੰਨੇ ਕੁੱਤੇ ਆਏ ਨਾ ਕਿਸੇ ਨੇ ਡੌਗ ਸ਼ੋਅ 'ਚ ਕੋਈ ਕਹਿ ਦੇ ਸਾਡਾ ਕੁੱਤਾ ਓ ਆਰ ਐਸ ਪੀਂਦਾ ਹੈ ਇੱਕ ਲੀਟਰ, ਭਾਈ ਮੈਂ ਕਹੂੰਗਾ ਮੇਰੀ ਛੋਟੀ ਹੈ ਇਹ।
Dog show ਦੇ ਵਿੱਚ। ਅੱਛਾ,
ਇਹ ਗਰਮੀਆਂ 'ਚ ਡੇਲੀ ਮੈਨੂੰ ਓ ਆਰ ਐਸ ਦੇਣਾ ਹੈ, ਜਿਹੜਾ ਅਸੀਂ ਪੇਟ ਖਾਵੇ ਦਿੰਦੇ ਨੇ ਬੱਚਿਆਂ ਨੂੰ, ਉਹਨੇ ਇੱਕ ਲੀਟਰ ਪੀਣਾ ਹੈ ਠੰਡੇ ਪਾਣੀ 'ਚ, ਉਹ ਪੂਰਾ ਫਿਨਿਸ਼ ਕਰਨਾ।
ਠੀਕ ਹੈ। ਓ ਆਰ ਐਸ ਦਾ ਇੱਕ ਲੀਟਰ ਇਹ, ਅੱਛਾ, ਓ ਆਰ ਐਸ ਦਾ ਜਿਹੜਾ ਪੈਕਟ ਆ ਤੁਸੀਂ ਇੱਕ ਲੀਟਰ ਚ ਘੋਲ ਲੈਂਦੇ ਹੋ, ਉਹ ਇੱਕ ਲੀਟਰ ਇਹ ਪੀ ਜਾਂਦੀ ਆ ਠੰਡੇ ਪਾਣੀ।
ਇੱਕ ਲੀਟਰ ਪੀ ਜਾਂਦੀ ਡੇਲੀ। ਘੋਲ ਲੈਂਦੇ ਆ ਠੰਡੇ ਪਾਣੀ 'ਚ। ਉਹਨਾਂ ਕੀ ਹੁੰਦਾ, ਇਮਿਊਨਿਟੀ ਸਟਰੋਂਗ ਰਹਿੰਦੀ ਹੈ, ਜੇ ਪੇਟ ਖਰਾਬ ਹੁੰਦਾ ਠੀਕ ਰਹਿੰਦਾ ਆ,
ਠੀਕ ਹੈ। ਅੱਛਾ, ਇਹਦਾ ਪੇਟ ਲਈ ਬੈਨੀਫਿਟ ਹੈ ਓ ਆਰ ਐਸ ਦਾ।
ਬੈਨੀਫਿਟ ਐਨਰਜੀ ਰਹਿੰਦੀ, ਕੁੱਤਾ ਪਾਣੀ ਖੁੱਲ੍ਹ ਕੇ ਪੀਂਦਾ ਆ, ਬਸ ਇਹ ਆ, ਹੋਰ ਚੀਜ਼।
ਠੀਕ ਹੈ। ਮਤਲਬ ਜਿੱਦਾਂ ਪਾਣੀ ਦੀ ਹੁਣ ਗੱਲ ਕਰਦੇ ਆਪਾਂ, ਸਰਦੀ ਦੇ ਵਿੱਚ ਕਿੱਦਾਂ ਦਾ ਚੱਲਦਾ ਪਾਣੀ ਦਾ ਮੈਟਰ?
ਪਾਣੀ ਕੋਈ ਠੰਡਾ ਗਰਮ ਕੁਛ ਨਹੀਂ ਹੈ, ਇਹਦਾ ਚੱਠਾ ਭਰਿਆ, ਇਹਨੇ ਪਾਣੀ ਪੀ ਲੈਣਾ ਆਪਣੇ ਰੋਟੀ ਖਾਣ ਤੋਂ ਬਾਅਦ।
ਮਤਲਬ ਇਹ ਤਾਂ ਨਹੀਂਗਾ ਵੀ ਅਸੀਂ ਕਈ ਵਾਰੀ ਕਹਿੰਦੇ ਨੇ ਇਹਨੂੰ ਗਰਮ ਦੇ ਦਿਓ ਪਾਣੀ ਜਿੱਦਾਂ ਸਰਦੀ ਹੈ।
ਨਹੀਂ ਭਾਜੀ, ਮੈਂ ਕਹਿੰਦਾ ਬਹੁਤ ਰਫ ਐਂਡ ਟਫ ਬਰੀਡ ਹੈ, ਰਫ ਐਂਡ ਟਫ।
ਠੀਕ ਹੈ,
ਮਤਲਬ ਕਿ ਅਸੀਂ ਆਪਣਾ ਦੇਖਣਾ, ਬੰਦਾ ਬੰਦਾ ਕੁੱਤਾ ਪਾਲਦਾ ਸਿਕਿਉਰਿਟੀ ਵਾਸਤੇ, ਨਾ ਕਿ ਉਹਦੀ ਸਿਕਿਉਰਿਟੀ ਕਰਨ ਵਾਸਤੇ।
ਠੀਕ ਹੈ।
ਠੀਕ ਹੈ ਨਾ ਜੀ?
ਮਤਲਬ ਇਹਨਾਂ ਨੂੰ ਗੋਦੀ ਚੱਕੀ ਫਿਰੀ ਜਾਵਾਂਗੇ ਤਾਂ ਆਪਣਾ ਕੋਈ ਫਾ- ਇਹਨਾਂ ਦਾ ਕੀ ਫਾਇਦਾ?
ਨਾ ਆਪਣਾ ਇਹ ਗੋਦੀ ਚੱਕ ਨਹੀਂ ਹੋਣੇ ਮਹਾਰਾਜ।
ਅੱਛਾ,
ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਇਹ ਸੱਤਰ ਕਿਲੋ ਦੀ ਹੋਣੀ ਹੈ ਇਹਦਾ, ਹਾਂ weight ਹੈ।
ਸੱਤਰ ਕਿਲੋ weight ਇਹਦਾ। ਅੱਛਾ, ਜੇ ਆਪਾਂ ਹੁਣ ਸੱਤਰ ਕਿਲੋ ਦੇ ਨਾਲ ਨਾਲ ਮਤਲਬ ਖੁਰਾਕ ਕਿੰਨੀ ਕੁ ਇਹਦਾ ਖਰਚਾ
ਖਰਚਾ ਭਾਈ ਆਪਣੇ ਡਿਪੈਂਡ ਹੁੰਦਾ ਹੈ, ਤੁਸੀਂ ਐਕਸਟਰਾ ਆਰਡਰ ਨਹੀਂ ਕਰੋਗੇ, ਰੋਟੀ ਸਬਜ਼ੀ ਦਾਲ ਤੇ ਚੱਲ ਜਾਂਦਾ ਹੈ। ਜੇ ਥੋੜ੍ਹਾ ਐਕਸਟਰਾ ਦੇਣਾ, ਦਲੀਆ ਪਾ ਦਿਓ ਕੁੱਤੇ ਨੂੰ ਪਾਣੀ ਚ ਉਬਾਲ ਕੇ, ਜਾਂ ਦਹੀਂ ਪਾ ਦਿਓ, ਉਹ ਵੀ ਬੈਸਟ ਬੈਨੀਫਿਟ ਹੈ।
ਤੁਸੀਂ ਕਿੱਥੋਂ ਅਰੇਂਜ ਕੀਤੀ ਹੈ?
ਇਹ ਮੈਂ ਮੈਂ ਡੌਗ ਲਵਰ ਇੱਕ, ਤੇ ਮੈਂ ਜਦੋਂ ਲੈਣੀ ਸੀ ਮੈਂ ਪੂਰਾ ਪੰਜਾਬ ਖੰਗਾਲਿਆ, ਈਵਨ ਪੰਜਾਬ ਬਾਹਰ ਖੰਗਾਲਿਆ, ਤੇ ਸਭ ਕੁਛ ਸੀਗੇ ਫਾਈਟਰ, ਹਾਂਜੀ ਉਹਦਾ ਬੱਚਾ ਉਹ।
ਅੱਛਾ,
ਮੈਂ ਕਿਹਾ ਫਾਈਟਰ ਨਹੀਂ ਚਾਹੀਦਾ, ਫਾਈਟਰ ਨਹੀਂ ਚਾਹੀਦਾ ਮੈਨੂੰ, ਮੈਨੂੰ ਕੁੱਤਾ ਘਰ ਰੱਖਣਾ ਚਾਹੀਦਾ ਆ।
ਕਿਸੇ ਦਾ ਬੱਚਾ ਨਹੀਂ ਚਾਹੀਦਾ। ਠੀਕ ਹੈ।
ਮੈਂ ਗਿਆ ਊਨੇ, ਊਨੇ 'ਚ ਮੇਰੇ ਫਰੈਂਡ ਹੈਗੇ ਆਸ਼ੀਸ਼ ਸੈਣੀ, ਉਹ ਪੁਲਿਸ 'ਚ ਹੈਗੇ ਨੇ, ਉਹਨਾਂ ਕੋਲ ਫਾਦਰ ਹੈ ਗੁੰਡਾ, ਉਹ ਤੋਂ ਵੱਡਾ ਮਾਰਾ, ਉਹ ਮੇਰੇ ਸ਼ੋਲਡਰ ਤੇ ਯਾਰ, ਮੈਂ ਕੁਛ ਨਹੀਂ ਕਿਹਾ, ਮੈਂ ਕੁੱਤੇ ਦੇ ਬੱਚੇ ਦੇ ਲੈਣੇ ਬਸ।
ਅੱਛਾ, ਹਾਂ, ਅੱਛਾ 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 ਅੱਛਾ। ਨਹੀਂ ਨਾ ਗੁੰਡਾ ਰੱਖ ਰੱਖਿਆ।
ਨਾ ਗੁੰਡਾ ਰੱਖਿਆ ਨਾ, ਉਹ ਲੁੱਕ ਇੱਦਾਂ ਦੀ ਹੈ ਨਾ ਉਹਦੀ,
ਅੱਛਾ ਅੱਛਾ, ਮੈਂ ਗੁੰਡਾ ਟਾਈਪ ਉਹਦੀ ਬੋਡੀ ਹੈ।
ਬਾਡੀ ਉਹਦੀ ਵਾਈਟ ਕਲਰ ਦਾ ਬਹੁਤ ਫੇਮਸ ਹੈ। ਹੁਣ ਤਾਂ ਮੀਟ ਨਹੀਂ ਕਰਦਾ ਉਹ, ਦਸ ਸਾਲ ਦਾ ਹੋ ਗਿਆ ਉਹ।
ਤੇ
ਇਹਦੀ ਹਾਈਟ ਹੋਰ ਕਿੰਨੀ ਹੋ ਜਾਣੀ ਹੈ?
ਇਹ ਹੁਣ ਹਾਈਟ ਨਿਕਲਣੀ, ਇਹ ਫੀਮੇਲ ਐਡੀ ਕੁ ਰਹਿਣੀ ਹੈ।
ਐਂਡ ਹੈ।
ਇਹ ਤੀਹ ਇਕੱਤੀ ਤੀਹ ਇਕੱਤੀ ਸ਼ੋਲਡਰ ਰਹਿੰਦੇ ਇਹਦੇ।
ਅੱਛਾ, ਮੰਨ ਲਓ ਫਾਈਟ ਹਾਈਟ ਇਹਦੀ?
ਫਾਈਟ ਨਹੀਂ ਕਰਵਾਈ ਕਦੀ ਮੈਂ, ਫਾਈਟ ਦੇ ਅਗੇਂਸਟ ਹਾਂ।
ਉਹ ਫਾਈਟ ਨਹੀਂ, ਫੈਟ, ਮੋਟਾ।
ਹਾਂਜੀ, ਮੋਟਾ ਇਹ ਹੈਲਦੀ ਹੋਊਗੀ, ਇਹ ਫੀਮੇਲ ਹੈ ਨਾ ਇਹ।
ਅੱਛਾ
ਦੇਖੋ, ਇਹ ਕੁੱਤੇ ਕਦੀ ਮੋਟੇ ਨਹੀਂ ਹੁੰਦੇ, ਇਹ ਹੁੰਦੇ ਨਿੱਗਰ, ਨਿੱਗਰ ਬਸ, ਹੈਲਦੀ ਹੋਣਗੇ ਬਸ, ਨਿੱਗਰ ਹੋਣਗੇ ਬਸ।
ਅੱਛਾ, ਮਤਲਬ ਨਿੱਗਰ, ਮਤਲਬ ਹੈਲਦੀ ਹੋਣਗੇ, ਬਸ ਹੈਲਦੀ ਹੋਣਗੇ। ਠੀਕ ਹੈ, ਉਹ ਬਸ ਕਰ, ਖੜ ਖੜ ਖੜ।
ਸਟੈਲਾ, ਸਟੇਟ ਪ੍ਰੋਪਰਲੀ।
ਅੱਛਾ, ਇਹ ਅਗਰੈਸਿਵ ਇਹ ਹੈ ਨਹੀਂ। ਅੱਛਾ, ਜਦੋਂ ਤੁਸੀਂ ਚੂਜ਼ ਕੀਤਾ, ਅੱਛਾ
ਅਗਰੈਸਿਵ ਹੈ ਸਿਰਫ ਰੱਖਣ ਤੇ, ਤੁਸੀਂ ਬੰਨ੍ਹ ਕੇ ਰੱਖੋਗੇ, ਤੰਗ ਕਰੋਗੇ, ਥੋੜਾ ਅਗਰੈਸ਼ਨ ਬਣਾਉਂਗੇ, ਜਾਂ ਹੁਣ ਕੁੱਤੇ ਹੁੰਦੇ ਨਾ ਕਹਿੰਦੇ ਅਸੀਂ ਪਿਟਬੁਲ ਰੱਖਿਆ ਜੀ, ਅਸੀਂ ਅਗਰੈਸ਼ਨ ਬਣਾਉਂਗੇ, ਸਾਡੀ ਚੌੜੀ ਚੌੜੀ ਹੁੰਦੀ ਹੈ, ਉਹ ਚੀਜ਼ ਨਹੀਂ ਹੈ।
ਅੱਛਾ,
ਐਗਰੈਸਿਵ ਹੈਗਾ ਅੰਦਰ ਜਾਨਵਰ ਲੈ ਕੇ, ਕਿਉਂਕਿ ਹੰਟਿੰਗ ਬਰੀਡ ਹੈ, ਇਹਦੇ ਜੀਨਸ 'ਚ ਗੁੱਸਾ ਹੈ, ਪਰ ਜਾਨਵਰ ਲੈ ਕੇ, ਪਰ ਬੰਦਿਆਂ ਨਾਲ ਨਹੀਂ,
ਹੂੰ, ਜਾਨਵਰ ਵਾਸਤੇ ਗੁੱਸਾ ਕਰਦਾ, ਬੰਦਿਆਂ ਵਾਸਤੇ ਨਹੀਂ।
ਬਹੁਤ ਨਹੀਂ।
ਅੱਛਾ, ਇਹਨੂੰ ਚਿਕਨ ਵਗੈਰਾ ਦਿੰਦੇ ਹੋ?
ਦਿਨੇ ਚਿਕਨ ਦੇਈਦਾ, ਬੋਇਲਡ ਚਿਕਨ, ਬੋਇਲਡ ਐਗ।
ਠੀਕ ਹੈ, ਉਹਦੀ ਕੁਆਂਟੀਟੀ ਕਿੰਨੀ ਹੁੰਦੀ ਹੈ ਜੇ ਆਪਾਂ ਦੇਣਾ ਹੋਵੇ ਡੌਗ ਨੂੰ?
ਇਸ ਡੌਗ ਨੂੰ ਇੱਕ ਟਾਈਮ ਦਾ ਜਿਹੜਾ ਖਾਣਾ ਨਾ, ਉਹ ਸਾਢੇ ਤਿੰਨ ਸੌ ਗ੍ਰਾਮ ਬਹੁਤ ਹੈ, ਵਾਧੂ ਹੈ, ਇੱਕ ਟਾਈਮ ਦਾ ਬਹੁਤ ਹੈ।
ਵਾਧੂ ਹੈ, ਸਾਢੇ ਤਿੰਨ ਸੌ ਗ੍ਰਾਮ ਇਹਦੇ ਵਾਸਤੇ ਬਹੁਤ ਹੈ। ਮਤਲਬ ਇਹਦੀ ਬਾਡੀ ਦੇਖ ਕੇ, ਇਹਦਾ ਸਟਰਕਚਰ ਦੇਖ ਕੇ ਤਾਂ ਐਂ ਲੱਗਦਾ ਵੀ ਇਹਨੂੰ ਇਹਦੀ ਖੁਰਾਕ ਹੀ ਬਹੁਤ ਹੋਣੀ।
ਖੁਰਾਕ ਜ਼ਿਆਦਾ ਨਹੀਂ ਹੈਗੀ ਭਾਜੀ, ਮੈਂ ਇਹਨੂੰ ਨਾ ਡੌਗ ਫੂਡ ਕਦੀ ਨਹੀਂ ਪਾਇਆ।
ਅੱਛਾ,
ਮੈਂ ਪਾਉਂਦਾ ਸੋਇਆਬੀਨ ਦੀ ਨਿਊਟਰੀ, ਨਿਊਟਰੀ ਬੋਇਲ ਕਰਕੇ ਹਲਦੀ ਪਾ ਕੇ, ਥੋੜ੍ਹਾ ਸੇਂਦਾ ਨਮਕ ਤੇ ਥੋੜ੍ਹਾ ਦੇਸੀ ਘਿਓ ਚੱਕ ਜਾ।
ਸੋਇਆਬੀਨ ਨਿਊਟਰੀ। ਤੇ ਨਾਲੇ ਤੁਸੀਂ ਕਹਿੰਦੇ ਸੇਂਦਾ ਨਮਕ ਦੀ ਗੱਲ ਕੀਤੀ ਹੈ ਵੀ ਨਮਕ ਡੌਗ ਵਾਸਤੇ ਚੰਗਾ ਨਹੀਂ ਹੁੰਦਾ,
ਨਮਕ ਜਿਹੜਾ ਡੌਗ ਵਾਸਤੇ ਨਮਕ ਦੂਜਾ ਨਹੀਂ ਪਾਉਣਾ, ਸੇਂਦਾ ਨਮਕ ਬੈਸਟ ਹੈ, ਪਰ ਹਲਕਾ ਜਿਹਾ
ਹਲਕਾ। ਮਤਲਬ ਕਿੰਨਾ ਕੁ ਪਾ ਸਕਦੇ ਆਪਾਂ ਜੇ ਆਪਾਂ ਚੁਟਕੀ ਪਾਓ?
ਇੱਕ ਚੁਟਕੀ ਪਾ ਦਿਓ, ਬਹੁਤ ਹੈ। ਹਲਦੀ ਜ਼ਰੂਰ ਪਾਓ ਵਿੱਚ, ਚਮਚ ਪਾ ਦਿਓ, ਹਲਦੀ ਦਾ ਕੋਈ ਨੁਕਸਾਨ ਨਹੀਂ ਭਾਜੀ।
ਹਲਦੀ ਕਿੰਨੀ ਕੁ ਪਾ ਸਕਦੇ ਆਪਾਂ ਇਹਨੂੰ? ਇੱਕ ਚਮਚਾ ਹਲਦੀ, ਕੋਈ ਨੁਕਸਾਨ ਨਹੀਂ, ਹਲਦੀ ਦਾ ਬੈਨੀਫਿਟ ਹੈ।
ਹਲਦੀ ਐਂਟੀਬਾਇਓਟਿਕ ਹੈ, ਬਹੁਤ ਬੈਨੀਫਿਟ ਹੈ, ਐਂਟੀਬਾਇਓਟਿਕ ਹੈ, ਗਰਮ ਵੀ ਹੁੰਦੀ ਸਰਦੀਆਂ ਨੂੰ, ਤੇ ਕੋਈ ਨਾਲੇ ਡੀਵਾਰਮਿੰਗ, ਇਹ 'ਚ ਪੇਟ 'ਚ ਕੀੜੇ ਹੁੰਦੇ, ਹਰ ਕੁੱਤੇ ਪੇਟ 'ਚ ਕੀੜੇ ਹੁੰਦੇ ਆ, ਉਹਦੇ ਦਵਾਈਆਂ ਦੇਣੀਆਂ, ਦਵਾਈਆਂ ਮਹਿੰਗੀ ਪੈਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਨੈਚੁਰਲ ਡੀਵਾਰਮਿੰਗ ਹੋ ਜਾਂਦੀ ਹੈ ਆਪਣਾ, ਤੁਸੀਂ ਐਪਲ ਸਾਈਡਰ ਵਿਨੇਗਰ ਦੇ ਦਿਓ, ਡਰੋਪਸ ਪਾ ਦਿਓ ਵਿੱਚ, ਕੱਦੂ ਦੇ ਬੀਜ ਪੀਸ ਕੇ ਪਾ ਦਿਓ, ਠੀਕ ਹੈ ਜੀ, ਅਤੇ ਨਾਲੇ ਜਾਂ ਹਲਦੀ ਪਾ ਦਿਓ, ਲਸਣ ਦੀ ਤੂੜੀਆਂ ਪਕਵਾਓ ਉਹਨੂੰ, ਉਹ ਨੈਚੁਰਲ ਡੀਵਾਰਮਿੰਗ ਹੁੰਦੀ ਹੈ। ਪੇਟ 'ਚ ਕੀੜੇ ਨਾ ਉਹ ਮਰ ਜਾਂਦੇ ਨੇ ਫਿਰ।
ਤੁਸੀਂ ਜਿਹੜੀ ਗੱਲ ਕੀਤੀ ਹੈ, ਇੱਕ ਵਾਰੀ ਰਿਪੀਟ ਕਰੋ ਜਿਹੜੀ ਡੀਵਾਰਮਿੰਗ ਦੀ ਹੈ। ਹਾਂ, ਆ ਜਿਹੜੀ ਤੁਸੀਂ ਚੀਜ਼ਾਂ ਦੱਸੀਆਂ ਨੇ, ਥੋੜ੍ਹਾ ਜਿਹਾ ਲੋ ਸਪੀਡ ਤੇ ਗੱਲ ਕਰਿਓ ਮਾੜਾ ਜਿਹਾ ਵੀ ਡੀਵਾਰਮਿੰਗ ਵਾਸਤੇ ਤੁਸੀਂ ਜਿਹੜਾ ਦੇਸੀ ਨੁਸਖਾ ਇਹ ਦੱਸਿਆ, ਇੱਕ ਬਹੁਤ ਵਧੀਆ ਚੀਜ਼ ਮੈਨੂੰ ਗੱਲ ਲੱਗੀ ਤੁਹਾਡੀ, ਤਾਂ ਕਰਕੇ ਵੀ ਇੱਕ ਵਾਰੀ ਰਿਪੀਟ ਕਰੋ।
ਜਦੋਂ ਡੀਵਾਰਮਿੰਗ ਵਾਸਤੇ ਅਸੀਂ ਮੈਡੀਸਿਨ ਦਿੰਦੇ ਨਾ ਭਾਜੀ, ਜਿਹੜੀ ਇੰਗਲਿਸ਼ ਮੈਡੀਸਿਨ ਆਉਂਦੀ ਹੈ, ਮੱਝਾਂ ਨੂੰ ਦੇਖਿਆ ਮੈਡੀਸਿਨ ਨਹੀਂ ਪਾਉਂਦੇ, ਉਹ ਦੇਸੀ ਇਲਾਜ ਚੱਲਦਾ ਉਹਨਾਂ ਦਾ।
ਹੂੰ ਜੀ, ਨਹੀਂ ਪਾਉਂਦੇ। ਠੀਕ ਹੈ,
ਉੱਦਾਂ ਹੀ ਸੇਮ ਇਹ ਚੀਜ਼ ਹੈ, ਕੁਝ ਚੀਜ਼ਾਂ ਡੀਵਾਰਮਿੰਗ ਵਾਸਤੇ ਹੈ ਜਿਹੜਾ ਹੁਣ ਜਿੱਦਾਂ ਆਪਣਾ ਬੰਸਾਰੀ ਕਾਲੀ ਜੀਰੀ ਮਿਲਦੀ ਹੈ, ਉਹ ਮੱਝਾਂ ਨੂੰ ਵੀ ਪਾਈਦੀ ਹੈ, ਕਾਲੀ ਜੀਰੀ ਹੋ ਗਈ, ਅਜਵਾਇਨ ਹੋ ਗਈ, ਪਾਨ ਦੇ ਪੱਤੇ ਹੋ ਗਏ, ਅਤੇ ਨਾਲੇ ਆਪਣਾ ਐਪਲ ਸਾਈਡਰ ਵਿਨੇਗਰ ਦੀ ਕੁਛ ਡਰੋਪਸ ਹੋ ਗਈਆਂ, ਜਿਹਦੀ ਪਾਣੀ ਸਮੈਲ ਵੀ ਨਹੀਂ ਆਉਂਦੀ ਉਹਦੀ, ਉਹ ਹੋ ਗਿਆ, ਹਲਦੀ ਹੋ ਗਈ, ਲਸਣ ਦੀ ਤੁਰੀਆਂ ਹੋ ਗਈਆਂ, ਪਪੀਤਾ ਖਵਾ ਦਿਓ ਕੁੱਤੇ ਨੂੰ, ਬਹੁਤ ਵਧੀਆ, ਉਹਦੇ ਨਾਲ ਵੀ ਹੋ ਜਾਂਦੀ ਹੈ।
ਉਹ ਪੇਟ ਵਾਸਤੇ ਵਧੀਆ। ਡੀਵਾਰਮਿੰਗ ਉਹਦੇ ਨਾਲ ਵੀ ਹੁੰਦੀ ਹੈ,
ਕੱਦੂ ਦੇ ਬੀਜ ਪੀਸ ਕੇ ਪਾਊਡਰ ਪਾ ਦਿਓ, ਬੈਸਟ, ਉਹ ਵੀ ਬੈਸਟ।
ਉਹ ਵੀ। ਉਹਦੀ ਕੁਆਂਟੀਟੀ ਕਿੰਨੀ ਦੇ ਸਕਦੇ ਆਪਾਂ?
ਇੱਕ ਚਮਚ ਪਾ ਦਿਓ, ਡੇਲੀ ਦਿਓ, ਰੂਟੀਨ 'ਚ ਨੋਰਮਲ ਨੁਕਸਾਨ ਥੋੜ੍ਹੀ ਹੈ, ਡੇਲੀ ਰੂਟੀਨ 'ਚ ਦਿਓ, ਕੋਈ ਨੁਕਸਾਨ ਨਹੀਂ।
ਇੱਕ ਚਮਚ। ਅੱਛਾ, ਡੇਲੀ ਦੇਣ ਨਾਲ ਵੀ ਜੇ ਹਲਦੀ ਡੇਲੀ ਦਿੱਤੀ ਜਾਵੇ ਕੋਈ ਨੁਕਸਾਨ ਨਹੀਂ।
ਗਰਮੀਆਂ 'ਚ ਨਹੀਂ ਅਵੋਇਡ ਕਰਨੀ ਹੈ, ਗਰਮ ਹੁੰਦੀ ਹੈ, ਸਰਦੀਆਂ 'ਚ ਪਾ ਦਿਓ, ਹਲਦੀ ਦੇ ਸਕਦੇ ਹਾਂ।
ਅੱਛਾ, ਸਰਦੀਆਂ 'ਚ ਹਲਦੀ ਦੇ ਸਕਦੇ ਹਾਂ। ਠੀਕ ਹੈ ਜੀ। ਅੱਛਾ, ਇੱਕ ਦੁੱਧ ਦੀ ਗੱਲ ਕਰੀਏ, ਦੁੱਧ ਵੀ ਦੇ ਸਕਦੇ ਹਾਂ ਡੌਗ ਨੂੰ ਬਾਹਰਲਾ?
ਦੁੱਧ ਅਸੀਂ ਦੇ ਸਕਦੇ ਹਾਂ, ਪਰ ਦੁੱਧ ਨਾਲ ਕੀ ਹੈ, ਪੇਟ ਦੇ ਕੀੜੇ ਜਿਹੜੇ ਹੈ ਉਹ ਐਕਟਿਵ ਹੁੰਦੇ ਹੈ।
ਹੂੰ, ਮੰਨ ਲਓ ਜੇ ਦੁੱਧ ਪਾਉਂਦੇ ਆ,
ਦੁੱਧ ਭਰਨੇ, ਦੁੱਧ ਤਾਂ ਪਾਉਣਾ ਹੈ, ਦੁੱਧ ਥੋੜ੍ਹਾ ਥੋੜ੍ਹਾ ਦਹੀਂ ਪਾ ਕੇ ਦਿਓ, ਦਹੀਂ ਬੈਸਟ ਫॉर ਡੌਗ, ਥੋੜ੍ਹਾ ਖੱਟਾ ਕਰਕੇ।
ਦਹੀਂ ਲਾ ਕੇ ਖੱਟਾ ਕਰਕੇ। ਠੀਕ
ਫੀਮੇਲ ਨੂੰ ਦਹੀਂ ਉਦੋਂ ਪਾਣਾ ਹੈ ਜਦੋਂ ਉਹ ਬੱਚੀ ਹੈ ਜਾਂ ਵੱਡੀ ਹੋਈ ਹੈ। ਜਦੋਂ ਕਨਸੀਵ ਕਰ ਲਿਆ ਉਹਨੇ ਜਾਂ ਉਹਦਾ ਕ੍ਰਾਸ ਹੋ ਗਿਆ ਹੈ ਤੇ ਜਾਂ ਬੱਚੇ ਦਿੱਤੇ ਹੋਏ, ਉਦੋਂ ਦਹੀਂ ਨਹੀਂ ਪਾਣਾ।
ਠੀਕ।
ਉਹ ਦਹੀਂ ਜ਼ਹਿਰ ਬਣਦਾ, ਕੁੱਤੇ ਬੱਚੇ ਮਰ ਜਾਂਦੇ ਆ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਬਹੁਤ ਵਧੀਆ ਮੰਨ ਲਓ ਜਾਣਕਾਰੀ ਮਿਲੀ ਹੈ, ਇੱਕ ਨਵਾਂ ਨਵੀਂ ਬਰੀਡ ਸਾਡੇ ਦਰਸ਼ਕਾਂ ਨੂੰ ਦੇਖਣ ਵਾਸਤੇ ਮਿਲੀ ਆ। ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੋਈ ਜਾਣਕਾਰੀ ਲੈਣੀ ਹੁੰਦੀ ਹੈ ਜਾਂ ਫਿਊਚਰ ਦੇ ਵਿੱਚ ਬੱਚਾ ਤੁਹਾਡੇ ਤੋਂ ਅਰੇਂਜ ਕਰਨਾ ਹੋਵੇ ਇਹਦਾ, ਆਪਣੀ ਇੰਡੀਅਨ ਬਰੀਡ ਦਾ, ਤੇ ਉਹਦੇ ਵਾਸਤੇ ਤੁਹਾਡਾ ਸੰਪਰਕ ਨੰਬਰ ਦਿਓ।
Nine double seven nine four one eight two five eight.
Repeat ਕਰਿਓ।
Nine double seven nine four one eight two five eight.
ਆਪਣਾ ਨਾਮ ਜੀ?
Vinay.
Location?
Jalandhar ਭਾਜੀ।
ਠੀਕ ਹੈ ਜੀ। ਲਓ ਜੀ, ਜਾਣਕਾਰੀ ਬਹੁਤ ਵਧੀਆ ਮਿਲੀ ਹੈ ਵੀਰ ਤੋਂ। ਕਿਸੇ ਨੂੰ ਹੋਰ ਜਾਣਕਾਰੀ ਦੀ ਲੋੜ ਹੈ ਇਸ ਡੌਗ ਬਾਰੇ, ਇਸ ਦੀ ਬਲੱਡ ਲਾਈਨ ਬਾਰੇ, ਕੋਈ ਹੋਰ ਕੋਈ ਸਾਡੇ ਤੋਂ ਜਿਹੜੀ ਜਾਣਕਾਰੀ ਨਾ ਤੁਹਾਡੇ ਤੱਕ ਪਹੁੰਚਾਈ ਜਾ ਗਈ ਹੋਵੇ, ਉਹ ਹੋਰ ਜਾਣਕਾਰੀ ਤੁਸੀਂ ਵੀਰ ਤੋਂ ਲੈਣੀ ਆ, ਸੰਪਰਕ ਨੰਬਰ ਤੁਹਾਨੂੰ ਦੇ ਦਿੱਤਾ, ਲੋਕੇਸ਼ਨ ਤੁਹਾਨੂੰ ਦੇ ਦਿੱਤੀ ਹੈ, ਤਾਂ ਵੀਡੀਓ ਤੋਂ ਨੰਬਰ ਲੈ ਕੇ ਹੋਰ ਕੋਈ ਗੱਲਬਾਤ ਕਰਨੀ ਆ, ਉਹ ਵੀ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
Thank you ਭਾਜੀ।
ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ। ਬਹੁਤ ਮਿਹਰਬਾਨੀ ਜੀ। ਠੀਕ ਹੈ ਜੀ।